Hello everyone, this is Khushpreet Singh. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਗਾਇਜ਼, ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ P S S B ਦੀ ਜੋ ਐਪਲੀਕੇਸ਼ਨ ਐਡਵਰਟਾਈਜ਼ਮੈਂਟ ਜੋ ਆਊਟ ਹੋਈ ਸੀ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਉਹਨਾਂ ਵਿੱਚ ਕਈ ਕੈਂਡੀਡੇਟਸ ਨੂੰ ਫੀਸ ਪੇ ਕਰਨ ਵਿੱਚ ਪ੍ਰੋਬਲਮ ਆ ਰਹੀ ਹੈ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਏਗਾ, P S S B ਵੱਲੋਂ ਕਾਫੀ ਐਡਵਰਟਾਈਜ਼ਮੈਂਟ ਆਊਟ ਹੋਈਆਂ ਸੀਗੀਆਂ ਜੀ। ਸੱਤ ਆਫ ਚੌਵੀ, ਪੰਜ ਆਫ ਦੋ ਹਜ਼ਾਰ ਚੌਵੀ, ਦਸ ਆਫ ਦੋ ਹਜ਼ਾਰ ਚੌਵੀ, ਇੱਦਾਂ ਦੀਆਂ ਕਾਫੀ ਐਡਵਰਟਾਈਜ਼ਮੈਂਟ ਸੀਗੀਆਂ ਜੀ, ਜਿਹੜੀਆਂ P S S B ਵੱਲੋਂ ਆਊਟ ਹੋਈਆਂ ਸੀਗੀਆਂ। ਕਾਫੀ ਕੈਂਡੀਡੇਟਸ ਆ ਜਿਨ੍ਹਾਂ ਨੇ ਮਤਲਬ ਕਿ ਆਪਣੀ ਐਪਲੀਕੇਸ਼ਨ ਤਾਂ ਸਬਮਿਟ ਕਰ ਲਈ ਹੈ, ਠੀਕ ਹੈ ਜੀ। ਉਹਨਾਂ ਨੂੰ ਹਾਲੇ ਵੀ "Please verify data and try again" show ਹੋ ਰਿਹਾ, ਮਤਲਬ ਕਿ ਉਹਨਾਂ ਦੀ ਫੀਸ ਨਹੀਂ ਪੇ ਹੋ ਰਹੀ, ਠੀਕ ਹੈ ਜੀ। ਸੋ ਅੱਜ ਆਪਾਂ ਇਸ ਵੀਡੀਓ ਵਿੱਚ ਇਸੇ ਪ੍ਰੋਬਲਮ ਬਾਰੇ ਗੱਲ ਕਰਾਂਗੇ, ਠੀਕ ਹੈ ਜੀ। ਇਹ ਜੋ ਤੁਹਾਨੂੰ ਐਰਰ ਆ ਰਿਹਾ, ਤੁਸੀਂ ਇਹਨੂੰ ਕਿਵੇਂ ਫਿਕਸ ਕਰ ਸਕਦੇ ਹੋ, ਕੀ ਇਹਦਾ ਸੋਲੂਸ਼ਨ, ਠੀਕ ਹੈ ਜੀ। ਸੋ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਠੀਕ ਹੈ ਜੀ। ਵੀਡੀਓ ਨੂੰ ਸਕਿਪ ਨਾ ਕਰਿਓ ਤਾਂ ਕਿ ਤੁਸੀਂ ਇੱਕ ਵੀ ਪੁਆਇੰਟ ਮਿਸ ਨਾ ਕਰ ਜਿਓ। ਸੋ ਠੀਕ ਹੈ ਜੀ, ਚੱਲਦੇ ਆਪਾਂ ਹੁਣ ਇੰਟਰਨੈਟ ਬਰਾਊਜ਼ਰ ਵੱਲ। ਜਿਵੇਂ ਕਿ ਮੈਂ ਇੱਥੇ ਕ੍ਰੋਮ ਬਰਾਊਜ਼ਰ ਓਪਨ ਕਰ ਲਿਆ। ਤੁਸੀਂ ਉੱਪਰ ਸਰਚ ਬਾਰ 'ਚ ਸਰਚ ਕਰਨਾ ਹੈ ਜੀ P S S B. Search ਕਰਨ ਤੋਂ ਬਾਅਦ ਤੁਸੀਂ ਬਿਲਕੁਲ ਪਹਿਲੀ ਸਾਈਟ ਤੇ ਕਲਿੱਕ ਕਰਨਾ ਜੀ। ਜਦੋਂ ਤੁਸੀਂ ਸਾਈਟ ਤੇ ਕਲਿੱਕ ਕਰੋਗੇ, ਤੁਹਾਡੇ ਕੋਲ P S S B ਦੀ ਸਾਈਟ ਓਪਨ ਹੋ ਜਾਏਗੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਉੱਪਰ ਚਾਰ ਟੈਬਸ ਦੇਖੋਗੇ, advertisement, result, download and online application, okay. ਤੁਸੀਂ ਲਾਸਟ ਵਾਲੀ ਆਨਲਾਈਨ ਐਪਲੀਕੇਸ਼ਨਸ ਤੇ ਓਕੇ ਕਰਨਾ ਹੈ, ਮਤਲਬ ਕਲਿੱਕ ਕਰਨਾ ਹੈ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਨੂੰ ਸਾਰੀਆਂ ਐਪਲੀਕੇਸ਼ਨ ਐਡਵਰਟਾਈਜ਼ਮੈਂਟ ਸ਼ੋ ਹੋ ਜਾਣੀਆਂ, ਠੀਕ ਹੈ ਜੀ, ਜਿਨ੍ਹਾਂ ਤੁਸੀਂ ਫੀਸ ਪੇ ਕਰਨਾ ਚਾਹੁੰਦੇ ਹੋ। ਮੰਨ ਲਓ ਜਿਹਨੇ ਪੰਜ ਆਫ ਦੋ ਹਜ਼ਾਰ ਚੌਵੀ ਲਈ ਅਪਲਾਈ ਕੀਤਾ, ਉਹ ਆਪਣੀ ਐਡਵਰਟਾਈਜ਼ਮੈਂਟ ਇੱਥੇ ਦੇਖ ਸਕਦੇ ਆ। ਜਿਹੜੇ ਕੈਂਡੀਡੇਟਸ ਨੇ ਸੇਵਾਦਾਰ ਤੇ ਚੌਂਕੀਦਾਰ ਦੀ ਪੋਸਟ ਵਾਲੇ ਅਪਲਾਈ ਕੀਤਾ ਹੈ, ਉਹ ਦਸ ਆਫ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਦੇਖ ਸਕਦੇ ਆ। ਕਈ ਕੈਂਡੀਡੇਟਸ ਨੇ ਟ੍ਰੇਜ਼ਰੀ ਅਫਸਰ ਔਰ ਅਸਿਸਟੈਂਟ ਅਫਸਰ ਵਾਸਤੇ ਅਪਲਾਈ ਕੀਤਾ ਸੀਗਾ, ਜੋ ਕਿ ਸੱਤ ਆਫ ਦੋ ਹਜ਼ਾਰ ਚੌਵੀ ਦੀ ਨੋਟੀਫਿਕੇਸ਼ਨ ਸੀਗੀ, ਉਹ ਇੱਥੋਂ ਕਲਿੱਕ ਕਰਕੇ ਆਪਣੀ ਫੀਸ ਪੇ ਕਰ ਸਕਦੇ ਆ। ਬਾਕੀ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ, ਹੋਰ ਵੀ ਕਾਫੀ ਨੋਟੀਫਿਕੇਸ਼ਨ ਚੱਲ ਰਹੀਆਂ, ਠੀਕ ਹੈ ਜੀ। ਸੋ ਆਪਾਂ ਦੇਖਦੇ ਜੀ ਤੁਸੀਂ ਸੱਤ ਆਫ ਦੋ ਹਜ਼ਾਰ ਚੌਵੀ ਦੀ ਫੀਸ ਪੇ ਕਿਵੇਂ ਕਰਨੀ ਹੈ। ਸੋ ਆਪਾਂ ਇਹਦੇ ਤੇ ਕਲਿੱਕ ਕਰਾਂਗੇ ਲਿੰਕ ਤੇ। ਜਿਨ੍ਹਾਂ ਕੈਂਡੀਡੇਟਸ ਨੇ ਆਪਣੀ ਐਪਲੀਕੇਸ਼ਨ ਸਬਮਿਟ ਨਹੀਂ ਕੀਤੀ, ਉਹ ਆਪਣਾ ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਕੇ ਆਪਣੀ ਐਪਲੀਕੇਸ਼ਨ ਸਬਮਿਟ ਕਰ ਸਕਦੇ ਆ। ਜਿਨ੍ਹਾਂ ਨੇ ਫੀਸ ਨਹੀਂ ਪੇ ਕੀਤੀ, ਉਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਪਲੋਡ ਫੀ ਐਂਡ ਐਡਿਟ ਤੇ ਕਲਿੱਕ ਕਰਕੇ ਤੁਸੀਂ ਆਪਣੀ ਐਪਲੀਕੇਸ਼ਨ ਫੀ ਭਰ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਨੂੰ ਆਪਣਾ ਐਪਲੀਕੇਸ਼ਨ ਨੰਬਰ ਨਹੀਂ ਯਾਦ, ਤਾਂ ਤੁਸੀਂ ਲਾਸਟ ਵਾਲਾ ਆਪਸ਼ਨ ਫੋਰਗੋਟ your application number, ਇੱਥੇ ਕਲਿੱਕ ਕਰਕੇ ਆਪਣਾ ਤੁਸੀਂ ਐਪਲੀਕੇਸ਼ਨ ਨੰਬਰ ਫੋਰਗੋਟ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਕਲਿੱਕ ਕਰਦੇ ਹਾਂ ਅਪਲੋਡ ਫੋਟੋ ਐਂਡ ਸਾਈਨ, ਇੱਥੋਂ ਹੀ ਆਪਣੀ ਫੀਸ ਪੇ ਹੋਏਗੀ। ਇਸ ਤੋਂ ਬਾਅਦ ਤੁਸੀਂ ਆਪਣੀ ਐਪਲੀਕੇਸ਼ਨ ਨੰਬਰ ਤੇ ਡੀ ਓ ਬੀ ਐਂਟਰ ਕਰ ਦੇਣਾ, ਠੀਕ ਹੈ ਜੀ। ਜਦੋਂ ਤੁਸੀਂ ਐਂਟਰ ਕਰੋਗੇ, ਇਸ ਤੋਂ ਬਾਅਦ ਤੁਹਾਡੇ ਕੋਲੇ ਐਦਾਂ ਦਾ ਪੇਜ ਓਪਨ ਹੋਏਗਾ, ਜਿਹਦੇ ਵਿੱਚ ਤੁਹਾਨੂੰ ਹੇਅਰ ਤੇ ਕਲਿੱਕ ਕਰਨਾ ਪਏਗਾ। ਹੇਅਰ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣੀ ਫੀਸ ਪੇ ਕਰ ਸਕੋਗੇ।
ਇਸ ਤੋਂ ਬਾਅਦ ਤੁਸੀਂ ਬੋਰਡ ਸਿਲੈਕਟ ਕਰਨਾ ਟ੍ਰਿਪਲ ਐਸ ਬੀ ਪੰਜਾਬ। ਧਿਆਨ ਰੱਖਣਾ ਜੀ, ਆਪਾਂ ਹਮੇਸ਼ਾ ਸੈਕਿੰਡ ਵਾਲਾ ਆਪਸ਼ਨ ਹੀ ਸਿਲੈਕਟ ਕਰਨਾ, ਠੀਕ ਹੈ। ਕਲਿੱਕ ਕਰਨ ਤੋਂ ਬਾਅਦ ਆਪਣੀ ਐਡਵਰਟਾਈਜ਼ਮੈਂਟ ਸਿਲੈਕਟ ਕਰਨੀ ਹੈ, ਜਿਵੇਂ ਕਿ ਆਪਾਂ ਸੱਤ ਆਫ ਦੋ ਹਜ਼ਾਰ ਚੌਵੀ ਦੀ ਫੀਸ ਪੇ ਕਰ ਰਹੇ ਹਾਂ। ਇਸ ਤੋਂ ਬਾਅਦ ਤੁਸੀਂ ਆਪਣਾ ਐਪਲੀਕੇਸ਼ਨ ਨੰਬਰ ਤੇ ਡੇਟ ਆਫ ਬਰਥ ਸਿਲੈਕਟ ਕਰਨਾ। ਹਾਂਜੀ, ਜਦੋਂ ਤੁਸੀਂ ਆਪਣਾ ਐਪਲੀਕੇਸ਼ਨ ਨੰਬਰ ਤੇ ਡੇਟ ਆਫ ਬਰਥ ਭਰ ਕੇ ਨੈਕਸਟ ਫੈਚ ਪੇਮੈਂਟ ਤੇ ਕਲਿੱਕ ਕਰਦੇ ਹੋ ਤਾਂ ਤੁਹਾਨੂੰ ਇਦਾਂ ਦਾ ਐਰਰ ਸ਼ੋ ਹੁੰਦਾ ਹੋਏਗਾ, "Please verify data entered and try again." ਇਹ ਐਰਰ ਕਾਫੀ ਸਟੂਡੈਂਟਸ ਨੂੰ ਆ ਰਿਹਾ, ਠੀਕ। ਤੁਸੀਂ ਅੱਜ ਸ਼ਾਮ ਚਾਰ ਪੰਜ ਵਜੇ ਤੱਕ ਵੇਟ ਕਰਨਾ, ਠੀਕ ਹੈ ਜੀ। ਅੱਜ ਐਰਰ ਫਿਕਸ ਹੋ ਗਿਆ ਤਾਂ ਠੀਕ ਹੈ, ਨਹੀਂ ਫਿਰ ਤੁਸੀਂ ਕੱਲ੍ਹ ਆਪਣਾ ਸ਼ਾਮ ਚਾਰ ਪੰਜ ਵਜੇ ਤੱਕ ਵੇਟ ਕਰ ਸਕਦੇ ਹੋ ਜੇ ਐਰਰ ਫਿਕਸ ਹੁੰਦਾ ਤਾਂ, ਠੀਕ ਹੈ ਜੀ। ਜਦੋਂ ਵੀ ਐਰਰ ਫਿਕਸ ਹੋ ਗਿਆ, ਆਪਾਂ ਤੁਹਾਨੂੰ ਦੱਸ ਦਾਂਗੇ। ਜਿਹੜੇ ਕੈਂਡੀਡੇਟਸ ਦੀ ਫੀਸ ਭਰਨ ਵੱਲੋਂ ਰਹਿ ਗਏ, ਠੀਕ ਹੈ ਜੀ, ਉਹਨਾਂ ਨੂੰ ਐਕਸਟੈਂਡ ਡੇਟ ਵੀ ਮਿਲ ਸਕਦੀ ਹੈ। ਸੋ ਇਹਦੇ ਵਿੱਚ ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਇਹ ਸਿਰਫ ਟੈਕਨੀਕਲ ਪ੍ਰੋਬਲਮ ਕਰਕੇ ਆ ਰਿਹਾ। ਹੋ ਸਕਦਾ ਅੱਜ ਸ਼ਾਮ ਤੱਕ ਸਹੀ ਹੋ ਜੇ ਜਾਂ ਫਿਰ ਕੱਲ੍ਹ ਤੱਕ ਸਹੀ ਹੋ ਜੇ। ਇਹ ਜਦੋਂ ਵੀ ਐਰਰ ਫਿਕਸ ਹੋ ਜਾਂਦਾ, ਆਪਾਂ ਤੁਹਾਨੂੰ ਆਪਣੇ ਗਰੁੱਪ ਵਿੱਚ ਅਪਡੇਟ ਕਰ ਦਾਂਗੇ। ਤੁਸੀਂ ਸਾਡਾ ਗਰੁੱਪ ਜੁਆਇਨ ਕਰ ਸਕਦੇ ਹੋ, ਡਿਸਕ੍ਰਿਪਸ਼ਨ ਵਿੱਚ ਲਿੰਕ ਹੈ, ਠੀਕ ਹੈ। ਸੋ ਅਗਰ ਤੁਹਾਨੂੰ ਕੋਈ ਫਿਰ ਵੀ ਡਾਊਟ ਆ ਰਿਹਾ, ਤੁਸੀਂ ਸਾਨੂੰ ਆਪਣਾ ਐਪਲੀਕੇਸ਼ਨ ਨੰਬਰ ਤੇ ਡੇਟ ਆਫ ਬਰਥ ਸਾਨੂੰ WhatsApp ਕਰ ਸਕਦੇ ਹੋ, ਠੀਕ ਹੈ ਜੀ। ਕੰਟੈਕਟ ਨੰਬਰ ਕਮੈਂਟ ਵਿੱਚ ਦਿੱਤਾ ਆ। ਸੋ ਠੀਕ ਹੈ ਜੀ, ਅੱਜ ਦੇ ਆਪਣਾ ਇਹੀ ਟੌਪਿਕ ਸੀਗਾ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਧੰਨਵਾਦ ਜੀ।